ਏ ਜੀ ਪੁਨੀਤ ਸਿੰਘ ਗੋਲਾ ਨਾਮ ਦਾ ਇੱਕ ਕ੍ਰਿਮੀਨਲ ਵਿਅਕਤੀ ਹੈ ਇਹ ਮਥਰਾ ਬਲੋਨੀ ਦਾ ਰਹਿਣ ਵਾਲਾ ਹੈ ਤੇ ਇਹ ਪਟਿਆਲਾ ਪੁਲਿਸ ਨੂੰ ਵੌਂਟਡ ਸੀਗਾ ਇੱਕ ਤੇਜਪਾਲ ਦਾ ਵਿਕ ਨਾਮ ਦੇ ਵਿਅਕਤੀ ਦਾ ਮਰਡਰ ਹੋਇਆ ਸੀਗਾ ਕੁਤਵਾਲੀ ਪੁਲਿਸ ਸਟੇਸ਼ਨ ਦੇ ਵਿੱਚ ਉੱਥੇ ਇਹ ਵੌਂਟਡ ਸੀਗਾ ਤੇ ਇਸ ਤੋਂ ਇਲਾਵਾ ਮੁਹਾਲੀ ਜੋ ਫੇਮਸ ਇਨਫੇਮਸ ਇੱਕ ਚੋਪਿੰਗ ਕਾਂਡ ਹੋਇਆ ਸੀਗਾ ਫਿੰਗਰ ਚੋਪਿੰਗ ਕਾਂਡ ਉਹਦੇ ਵਿੱਚ ਵੀ ਇਹਨੇ ਬੇਲ ਜੰਪ ਕੀਤੀ ਹੋਈ ਸੀਗੀ ਤੇ ਅੱਜ ਸੀਆਈਏ ਪਟਿਆਲਾ ਸ਼ਮਿੰਦਰ ਸਿੰਘ ਇਨਸਪੈਕਟਰ ਸੁਮਿੰਦਰ ਸਿੰਘ ਇਹਨਾਂ ਦੀ ਟੀਮ ਤੇ ਐਸਐਚਓ ਕੁਤਵਾਲੀ ਪਟਿਆਲਾ ਹਰਜਿੰਦਰ ਸਿੰਘ ਦੀ ਟੀਮ ਇਹ ਟੀਮਾਂ ਬੇਸਿਕਲੀ ਇਹਨੂੰ ਟਰੈਕ ਕਰਨ ਦੀ ਕੋਸ਼ਿਸ਼ ਕਰ ਰਹੀਆਂ ਸੀ ਅੱਜ ਦੇ ਗਾਟ ਇਨ ਇਨਫੋਰਮੇਸ਼ਨ ਕਿ ਇਹਦੀ ਮੂਵਮੈਂਟ ਸਨੌਰ ਏਰੀਆ ਦੇ ਵਿੱਚ ਹੈਗੀ ਹੈ ਤਾਂ ਉਹਦੇ ਇਨਫੋਰਮੇਸ਼ਨ ਤੇ ਐਕਟ ਕਰਦੇ ਹੋਏ ਇਹਨਾਂ ਨੇ ਇਸ ਵਿਅਕਤੀ ਨੂੰ ਇੰਟਰਸੈਪਟ ਕੀਤਾ ਇੰਟਰਸੈਪਟ ਕਰਨ ਤੋਂ ਬਾਅਦ ਇਹਨੂੰ ਸਰੈਂਡਰ ਕਰਨ ਵਾਸਤੇ ਕਿਹਾ ਗਿਆ ਬਟ ਇਨੇ ਸਰੈਂਡਰ ਕਰਨ ਦੀ ਬਜਾਏ ਪੁਲਿਸ ਪਾਰਟੀ ਤੇ ਫਾਇਰਿੰਗ ਕਰਕੇ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਜਵਾਬੀ ਫਾਇਰ ਦੇ ਵਿੱਚ ਪੁਲਿਸ ਪਾਰਟੀ ਨੇ ਜਦੋਂ ਇਹਨੂੰ ਜਵਾਬੀ ਫਾਇਰ ਕੀਤਾ ਤਾਂ ਇਹਦੀਆਂ ਲੱਤਾਂ ਦੇ ਵਿੱਚ ਗੋਲੀ ਵੱਜੀ ਹੈ। ਤੋਂ ਉਹ ਅਸੀਂ ਇਹਨੂੰ ਫਰਦਰ ਇਲਾਜ ਵਾਸਤੇ ਅੱਗੇ ਜਿਹੜਾ ਐਡਮਿਟ ਕਰਵਾਇਆ ਹੈਗਾ ਰਜੇਂਦਰਾ ਹਸਪੀਟਲ ਤੇ ਇਹਤੇ 15 ਦੇ ਕਰੀਬ ਟੋਟਲ ਜਿਹੜੇ ਮੁਕੱਦਮੇ ਆ ਲੁੱਟਾਂ ਖੋਹਾਂ ਦੇ ਮਰਡਰਸ ਦੇ ਅਟੈਂਪਟ ਟੂ ਮਰਡਰ ਦੇ ਇਸ ਵਿਅਕਤੀ ਦੇ ਖਿਲਾਫ ਚੱਲ ਰਹੇ ਨੇ। ਤੇ ਆਪਣੇ ਆਪ ਨੂੰ ਉਹ ਐਸੋਸੀਏਟ ਕਰਦਾ ਹੈ ਰਜੀਵ ਰਾਜਾ ਗੈਂਗ ਦੇ ਨਾਲ ਤਾਂ ਅੱਜ ਇਹ ਬੜੀ ਵੱਡੀ ਸਫਲਤਾ ਜਿਹੜੀ ਇਹ ਦੋਨੋਂ ਟੀਮਾਂ ਨੂੰ ਮਿਲੀ ਹੈਗੀ ਹੈ ਤਾਂ ਇਹਦੇ ਦੋ ਮੈਸੇਜ ਇਸ ਇਨਸੀਡੈਂਟ ਦੇ ਨਾਲ ਅਸੀਂ ਦੇਣਾ ਚਾਹੁੰਦੇ ਆ ਇੱਕ ਮੈਸੇਜ ਤਾਂ ਹੈਗਾ ਟੂ ਪਬਲਿਕ ਸਿਟੀ ਰੈਜ਼ੀਡੈਂਟਸ ਪਟਿਆਲਾ ਰੈਜ਼ੀਡੈਂਟਸ ਵਾਸਤੇ ਹੈ ਕਿ ਸੀਐਮ ਪੰਜਾਬ ਡੀਜੀਪੀ ਪੰਜਾਬ ਡੀਆਈਜੀ ਪਟਿਆਲਾ ਰੇਂਜ ਤੇ ਐਸਐਸਪੀ ਪਟਿਆਲਾ ਜਿਹਦੀ ਕਮਾਂਡ ਦੇ ਹੇਠ ਪਟਿਆਲਾ ਪੁਲਿਸ ਪੂਰੀ ਤਰ੍ਹਾਂ ਸਤਾਰਕ ਹੈ ਪ੍ਰੋਐਕਟਿਵ ਹੈ ਟੂ ਇਨਸ਼ੋਰ ਸੇਫਟੀ ਐਂਡ ਸਿਕਿਉਰਿਟੀ ਆਫ ਪਟਿਆਲਾ ਰੈਜ਼ੀਡੈਂਟਸ ਤੇ ਸੈਕਿੰਡ ਸਾਡੀ ਸਟਰਨ ਵਾਰਨਿੰਗ ਤੇ ਇੱਕ ਮੈਸੇਜ ਹੈਗਾ ਜਿਹੜੇ ਕ੍ਰਿਮੀਨਲ ਐਲੀਮੈਂਟਸ ਨੇ ਕਿ ਜ਼ੀਰੋ ਟੋਲਰੈਂਸ ਹੈ ਅਗੇਂਸਟ ਗੈਂਗਸਟਰਿਜ਼ਮ ਬਦਮਾਸ਼ੀ ਜੇ ਕੋਈ ਵੀ ਇੰਡਲਜ ਹੋਏਗਾ ਕਿਸੇ ਵੀ ਕ੍ਰਿਮੀਨਲ ਐਕਟੀਵਿਟੀ ਦੇ ਵਿੱਚ ਤੇ ਸ਼ਕਤੀ ਨਾਲ ਉਹਦੇ ਨਾਲ ਡੀਲ ਕੀਤਾ ਜਾਏਗਾ ਸਰ ਇਹ ਕੋਈ ਪਿਛਲੇ ਪਟਿਆਲੇ ਦੇ ਵਿੱਚ ਜਿਹੜਾ ਮਰਡਰ ਹੋਇਆ ਸੀ ਜੋ ਇੱਕ ਕੇਜਪਾਲ ਵਾਲਾ ਉਸ ਦੇ ਵਿੱਚ ਵੀ ਵਾਂਟਡ ਕਿਉਂ ਮੈਨੂੰ ਯੈਸ ਯੈਸ ਉਹਰੇ ਵਿੱਚ ਵਾਂਟਡ ਸੀਗਾ ਉਹਦੇ ਬੇਸ ਤੇ ਜਿਹੜੀਆਂ ਸਾਡੀਆਂ ਟੀਮਾਂ ਇਹਨੂੰ ਟਰੈਕ ਕਰ ਰਹੀਆਂ ਸੀ ਇਹ ਇਕੱਲਾ ਸੀ ਅੱਜ ਅੱਜ ਇਕੱਲਾ ਸੀਗਾ ਇਹ ਸਰ ਹੈ ਬਾਈਕ ਵਗੈਰਾ ਸੀ ਕਾਦੀ ਸੀ ਅੱਜ ਇੱਕ ਬਾਈਕ ਤੇ ਸੀਗਾ ਤੇ ਬਾਈਕ ਤੇ ਇਹ ਜਾ ਰਿਹਾ ਸੀਗਾ ਸਨੌਰ ਏਰੀਆ 'ਚ ਜਿੱਥੋਂ ਉਹਨਾਂ ਨੂੰ ਇੰਟਰਸੈਪਟ ਕੀਤਾ ਤਾਂ ਇਹ ਤੋਂ ਬਾਈਕ ਜਿਹੜਾ ਯੂਜ਼ ਕਰ ਰਿਹਾ ਸੀਗਾ ਤੇ ਇੱਕ ਪਿਸਟਲ ਜਿਹੜਾ ਬੱਤੀ ਬੋਰ ਦਾ ਉਹ ਮਿਲਿਆ ਹੈਗਾ ਤਕਰੀਬ ਇਹਨੇ 3-4 ਰਾਉਂਡ ਜਿਹੜੇ ਹੈਗੇ ਆ ਪੁਲਿਸ ਪਾਰਟੀ ਦੇ ਫਾਇਰ ਕੀਤੇ ਆ ਤੇ ਜਵਾਬੀ ਫਾਇਰ ਵੀ ਪੁਲਿਸ ਨੇ 3-4 ਰਾਉਂਡ ਫਾਇਰ ਕੀਤੇ ਹੈਗੇ ਆ ਜੋ ਇਹਦੇ ਕਿੰਨੇ ਮਾਮਲੇ ਦਰਜ ਸੀ 15 ਟੋਟਲ 15 ਮਕਦਮੇ ਫਾਇਰ ਕਿੰਨੇ ਹੋਏ ਸਰ ਤਿੰਨ ਫਾਇਰ ਇਹਨੇ ਇਹਦੇ ਵੱਲੋਂ ਕੀਤੇ ਗਏ ਆ ਤਿੰਨ ਚਾਰ ਫਾਇਰ ਜਿਹੜੇ ਹੈਗੇ ਆ ਪੁਲਿਸ ਪਾਰਟੀ ਨੇ ਕਿੰਨੀਆਂ ਗੋਲੀਆਂ ਲੱਗੀਆਂ ਇਹ ਬੁਲੇਟ ਇੰਜਰੀ ਇਹਦੇ ਦੋਨੋਂ ਲੈਗਸ ਤੇ ਇੰਜਰੀ ਹੋਈਆਂ ਬਾਕੀ ਜਦੋਂ ਮੈਡੀਕਲ ਐਗਜ਼ਾਮੀਨੇਸ਼ਨ ਹੋਏਗਾ ਤਾਂ ਉਸ ਤੋਂ ਕਲੀਅਰ ਹੋਏਗਾ ਇੱਕ ਅੱਲਾ ਸੀ ਸਰ ਇੱਕ ਅੱਲਾ ਸੀ ਸਿੱਖੂ ਸਾਹਿਬ ਇਹ ਕਿਉਂ ਕਹਿੰਦੇ ਮਹੱਲੀ ਦਾ ਵੀ ਕੋਈ ਲਿੰਕ ਹੈ ਇਹਦੇ ਨਾਲ ਕੋਈ ਹਥਿਆ ਜਿਆਦਾਤਰ ਜਿਹੜੇ ਮੁਕਦਮੇ ਹੈਗੇ ਆ ਉਹ ਰਿਲੇਟਡ ਟੂ ਜਿਹੜੇ ਵਾਇਲੈਂਸ ਨਾਲ ਰਿਲੇਟਡ ਨੇ ਜਿਵੇਂ ਕਿ ਅਟੈਂਪਟ ਟੂ ਮਰਡਰ ਮਰਡਰ ਮੁਹਾਲੀ ਦੇ ਵਿੱਚ ਇੱਕ ਚੋਪਿੰਗ ਫਿੰਗਰ ਚੋਪ ਕਰਨ ਵਾਲਾ ਇੱਕ ਮਾਮਲਾ ਹੋਇਆ ਸੀ ਉਹਦੇ ਵਿੱਚ ਵੀ ਇੱਕ ਯੂਜ਼ ਸੀ ਉਹਦੇ ਜਿਹਨੇ ਬੇਲ ਜੰਪ ਕੀਤੀ ਹੋਈ ਹੈ ਉਹਦੇ ਵਿੱਚ ਵੀ ਮਤਲਬ ਸੈਂਸੇਸ਼ਨਲ ਕ੍ਰਾਈਮ ਜਿਹੜੇ ਇਹਦੇ ਖਿਲਾਫ ਦੱਸ ਸੀ ਇੱਕ ਕਹਿੰਦੇ ਹਤਿਆਰ ਆਰਮਜ਼ ਇਕ ਦੇ ਵੀ ਮੁਕਦਮੇ ਰੇਤੇ ਦਰਜ ਹੈਗੇ ਆ ਬਾਕੀ ਇਹਨੂੰ ਫਰਦਰ ਜਦੋਂ ਅਸੀਂ ਪੁਸ਼ਕਿਸ਼ ਕਰਾਂਗੇ ਤਾਂ ਉਹਦੇ ਤੋਂ ਕਲੀਅਰ ਹੋ ਪਾਏਗਾ ਕੋਈ ਵਾਰਦਾਤ ਦਾ ਅੰਦਾਜ਼ਾ ਨਹੀਂ ਲਗਾਉਣਾ ਚਾਹੀਦਾ ਇਹ ਇਨਪੁਟs ਕਿਹਾ ਕਿ ਇਹ ਪਟਿਆਲਾ ਦੇ ਵਿੱਚ ਦੁਆਰਾ ਬੇਸਿਕਲੀ ਐਕਟਿਵ ਹੋਇਆ ਤੇ ਕੁਝ ਯੰਗਸਟਰ ਨੂੰ ਨਾਲ ਲਗਾ ਕੇ ਕੋਈ ਨਾ ਕੋਈ ਵੱਡੀ ਘਟਨਾ ਨੂੰ ਅੰਜਾਮ ਦੇ ਸਕਦਾ ਉਹ ਉਹ ਇਨਪੁਟs ਤੇ ਐਕਟ ਕਰਦੇ ਹੋਏ ਇਹਨਾਂ ਨੂੰ ਇਹ ਇਨਫੋਰਮੇਸ਼ਨ ਆਈ ਫਰਦਰ ਕਿ ਇਹ ਇਸ ਏਰੀਆ ਦੇ ਵਿੱਚ ਇਹਦੀ ਮੂਵਮੈਂਟ ਹੈ ਅਕੋਰਡਿੰਗਲੀ ਇਹਨਾਂ ਨੇ ਇੰਟਰਸੈਪਟ ਕਿਹੜੇ ਗਰੁੱਪ ਨਾਲ ਰਾਜੀਵ ਰਾਜਾ ਗੈਂਗ ਨਾਲ ਅਸੋਸੀਏਟਡ ਹੈ ਸਿਰਿਆ ਕਿਹੜਾ ਇਸ ਤੋਂ ਬਰਾਮਤ ਹੋਇਆ ਬੱਤੀਪੁਰ ਦਾ ਪਿਸਟਲ ਹੈ ਜੋ ਦੇਸੀ ਜਾਬਦਾ ਉਹ ਸਿਰ ਜਿਹੜੀਆਂ ਟੀਮਾਂ ਦੇ ਪਿੱਛੇ ਲੱਗੀਆਂ ਸੀ ਕਿ ਉਹਨਾਂ ਇਹ ਟੀਮਾਂ ਬਿਲਕੁਲ ਸੇਫ ਨੇ ਬੜਾ ਇਹਨਾਂ ਨੇ ਪ੍ਰੋਫੈਸ਼ਨਲੀ ਜਿਹੜਾ ਇਸ ਜਿਹੜਾ ਇਨਸੀਡੈਂਟ ਹੈ ਉਹਨੂੰ ਤਰੀਕੇ ਨਾਲ ਜਾਂਦ ਦਿੱਤਾ ਇਹ ਮਥਰਾਗੋਲੋਂ ਇਧਰ ਆਣ ਵਾਲਾ ਪਟਿਆਲਾ